ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਠੀਕ ਠਾਕ ਆ। ਘਰ ਦੇ ਵਿੱਚ ਸੁੰਨ ਸਰਾਇ ਹੋਈ ਪਈ ਹੈ ਕਿਉਂਕਿ ਬੱਚੇ ਚਲੇ ਗਏ। ਇੱਕ ਬੱਚਾ ਸਾਡੇ ਕੋਲ ਆ, ਉਹਨੂੰ ਵੀ ਮੈਨੂੰ ਫੋਨ ਕਰ ਕਰਕੇ ਨੀਚੇ ਬੁਲਾਉਣਾ ਪੈਂਦਾ, ਫੇਰ ਆਉਂਦਾ ਉਹ। ਤੇ ਤੁਹਾਨੂੰ ਪਤਾ ਹੀ ਹੈ, ਜਦੋਂ ਬੱਚੇ ਚਲੇ ਜਾਂਦੇ ਨੇ ਘਰ ਖਾਲੀ ਹੋ ਜਾਂਦਾ, ਦਿਲ ਨਹੀਂ ਲੱਗਦਾ ਹੈਗਾ। ਕਈ ਦਿਨ ਉੱਦਾਂ ਹੀ ਭੁਲੇਖੇ ਜਿਹੇ ਪੈਂਦੇ ਰਹਿੰਦੇ ਨੇ। ਕਈ ਵਾਰੀ ਮੈਂ ਹਰਦੀਪ ਨੂੰ ਆਵਾਜ਼ ਮਾਰਦੀ ਹਾਂ, ਮੂੰਹ ਚੋਂ ਮਹਿਕ ਹੀ ਨਿਕਲਦਾ ਹਨਾ। ਤੇ ਜਿਹੜਾ ਬੱਚਾ ਕੋਲ ਰਹਿੰਦਾ ਹੁੰਦਾ, ਉਹਦਾ ਨਾਂ ਫਿਰ ਮੂੰਹ ਤੇ ਚੜ੍ਹ ਜਾਂਦਾ। ਤੇ ਆਪਾਂ ਆਏ ਹਾਂ ਅੱਜ ਕਿਚਨ ਦੇ ਵਿੱਚ, ਆਉਂਦੇ ਤਾਂ ਰੋਜ਼ ਹੀ ਆ, ਪਰ ਆਪਾਂ ਨੂੰ ਆਪਣੇ ਕੰਮ ਵਾਲੇ ਨਾ ਸੇਮ ਫਲੀ ਦੇ ਕੇ ਗਏ ਸੀਗੇ, ਕਹਿੰਦੇ ਸਬਜ਼ੀ ਬਣਾਇਓ ਜ਼ਰੂਰ ਇਹਨਾਂ ਦੀ। ਖਾਧੀ ਤਾਂ ਮੈਂ ਬਹੁਤ ਵਾਰੀ ਆ, ਇਹ ਵੀ ਅਲਬਰੀ ਖਾਧੀ ਸੀਗੀ, ਇੱਥੇ ਤਾਂ ਕਦੀ ਖਾਧੀ ਨਹੀਂ। ਤੇ ਮੈਂ ਬਣਾਉਣੀ ਵੈਸੇ ਪਹਿਲੀ ਵਾਰ ਆ, ਹੁੰਦੀ ਬਹੁਤ ਸਵਾਦ ਆ। ਤੇ ਆਪਾਂ ਨੇ ਸਾਰਾ ਸਮਾਨ ਕੱਟ ਕੇ ਤਿਆਰ ਕਰਕੇ ਰੱਖਿਆ ਹੋਇਆ, ਬਸ ਤੜਕੇ ਦੀ ਤਿਆਰੀ ਆ। ਬਸ ਇਹਦੀ ਇੱਕੇ ਪ੍ਰੋਬਲਮ ਹੁੰਦੀ ਹੈ, ਜਦੋਂ ਆਪਾਂ ਨੇ ਇਹਨੂੰ ਉਹ ਕਰਨਾ, ਛਿੱਲਣਾ, ਇਹਦੇ ਆਲੇ ਦੁਆਲੇ ਆਹ ਰੇਸ਼ਾ ਜਿਹਾ ਬਣਿਆ ਹੁੰਦਾ, ਇਹ ਰੇਸ਼ਾ ਆਪਾਂ ਨੇ ਕੱਢ ਦੇਣਾ। ਦੇਖੋ, ਆਪਾਂ ਨੇ ਸਾਰੇ ਕੱਢ ਕੇ ਰੱਖੇ ਹੋਏ ਨੇ ਤੇ ਬਾਕੀ ਸਬਜ਼ੀ ਆਪਣੀ ਤਿਆਰ ਆ। ਤੜਕਾ ਲਾਉਣ ਲਈ ਆਪਾਂ ਨੇ ਆਪਣਾ ਪੈਨ ਵੀ ਚੁੱਲ੍ਹੇ ਦੇ ਉੱਤੇ ਰੱਖਿਆ ਹੋਇਆ। ਤੇ ਜਿਹੜਾ ਮੈਂ ਤੁਹਾਨੂੰ ਕਹਿ ਰਹੀ ਸੀ, ਉਹ ਰੇਸ਼ੇ ਜਿਹੇ ਇੱਦਾਂ ਦੇ ਨਿਕਲ ਜਾਂਦੇ ਨੇ, ਨਹੀਂ ਫਿਰ ਕਿਉਂਕਿ ਇਹ ਤਾਂ ਗਲਦੇ ਨਹੀਂ ਹੈਗੇ ਸਬਜ਼ੀ ਦੇ ਵਿੱਚ। ਦੋਨਾਂ ਸਾਈਡਾਂ ਤੋਂ ਉਤਾਰ ਦਿਓ। ਜੇਕਰ ਨਹੀਂ ਜ਼ਿਆਦਾ ਖਿੱਚੇ ਜਾਂਦੇ ਤਾਂ ਨਾਈਫ ਦੇ ਨਾਲ ਥੋੜ੍ਹੇ ਥੋੜ੍ਹੇ ਕੱਟ ਦਿਓ, ਯਾਨੀ ਕਿ ਚਾਕੂ ਨਾਲ। ਤੇ ਸੇਮ ਫਲੀਆਂ ਮੈਂਨੇ ਕੱਟ ਕੇ ਰੱਖ ਲਈਆਂ ਸੀ ਤੇ ਜਿਹੜੇ ਵਿੱਚ ਬੀਜ ਸੀਗੇ ਉਹ ਕੱਢ ਲਏ, ਬਹੁਤ ਟੇਸਟੀ ਲੱਗਦੇ ਨੇ ਸਬਜ਼ੀ ਦੇ ਵਿੱਚ ਪਾਏ ਹੋਏ। ਬਾਕੀ ਦੋ ਆਪਾਂ ਨੇ ਆਲੂ ਲਏ ਨੇ ਵੱਡੇ। ਮੇਨ ਮਸਾਲਾ ਬਸ ਪਿਆਜ਼, ਲਸਣ, ਮਿਰਚਾਂ ਤੇ ਟਮਾਟਰ। ਬਾਕੀ ਲੂਣ, ਮਿਰਚ, ਮਸਾਲਾ ਜਿਹੜਾ ਪੈਣਾ ਉਹ ਪੈਣਾ ਹੀ ਆ। ਤੇ ਇੱਕ ਮਹਿਕ ਉੱਥੇ ਕਾਫੀ ਬਿਮਾਰ ਆ, ਅੰਗਦ ਵੀ ਬਿਮਾਰ ਆ, ਕਿਉਂਕਿ ਅੰਗਦ ਨੂੰ ਪਤਾ ਨਹੀਂ ਕੀ ਪ੍ਰੋਬਲਮ ਆ, ਹਫਤੇ ਦੇ ਵਿੱਚ ਦੋ ਦੋ ਵਾਰ ਬੁਖਾਰ ਚੜ੍ਹ ਜਾਂਦਾ। ਬੁਖਾਰ ਵੀ ਇੰਨਾ ਜ਼ਿਆਦਾ ਚੜ੍ਹਦਾ, ਕਿਉਂਕਿ ਚਲੋ ਬੱਚੇ ਦਾ ਤਾਂ ਹੁੰਦਾ, ਜਦੋਂ ਬੱਚਾ ਠੀਕ ਹੁੰਦਾ ਤਾਂ ਉੱਠ ਕੇ ਖੇਡਣ ਆ ਜਾਂਦਾ, ਉਸ ਕਰਕੇ ਉਹਨੂੰ ਦੁਬਾਰਾ ਫਿਰ ਬੁਖਾਰ ਹੋ ਜਾਂਦਾ। ਮਹਿਕ ਤਾਂ ਇੰਨੀ ਜ਼ਿਆਦਾ ਢਿੱਲੀ ਹੋਈ ਵੀ ਆ, ਬਹੁਤ ਜ਼ਿਆਦਾ, ਪਤਾ ਨਹੀਂ ਕੀ ਹੋ ਗਿਆ ਉਹਨੂੰ। ਚੰਗੀ ਭਲੀ ਸੀਗੀ ਥੋੜ੍ਹੀ, ਵੈਸੇ ਇੱਥੇ ਵੀ ਬਿਮਾਰ ਸੀਗੀ, ਪਰ ਉੱਥੇ ਜਾ ਕੇ ਬਹੁਤ ਹੀ ਜ਼ਿਆਦਾ ਹੋ ਗਈ। ਵਾਹਿਗੁਰੂ ਉਹਨੂੰ ਜਲਦੀ ਠੀਕ ਕਰਨ। ਤੇ ਤੇਲ ਆਪਾਂ ਨੇ ਰੱਖ ਲਿਆ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ, ਇਹਦੇ ਵਿੱਚ ਮੇਥੇ ਜ਼ਰੂਰ ਪਾਓ, ਮੇਥਿਆਂ ਨਾਲ ਬਹੁਤ ਹੀ ਚੁਰਚਰੀ ਤੇ ਵਧੀਆ ਬਣਦੀ ਹੈ ਇਹ। ਥੋੜ੍ਹੇ ਜਿਹੇ ਪਾਉਣੇ ਨੇ ਕਿਉਂਕਿ ਮੇਥੇ ਹੁੰਦੇ ਵੀ ਕੌੜੇ ਨੇ, ਫਿਰ ਜ਼ਿਆਦਾ ਕੌੜੀ ਹੋ ਜਾਂਦੀ ਹੈ। ਤੇ ਥੋੜ੍ਹੇ ਜਿਹੇ ਤੜਕ ਜਾਣ ਇਹ। ਤੇ ਜੀ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਜੀਰਾ, ਥੋੜ੍ਹੀ ਜਿਹੀ ਪਾਵਾਂਗੇ ਕਲੌਂਜੀ। ਜਦੋਂ ਇਹ ਚੰਗੀ ਤਰ੍ਹਾਂ ਭੁੱਜ ਜਾਣਗੇ ਤੇ ਫਿਰ ਆਪਾਂ ਲਸਣ ਤੇ ਪਿਆਜ਼ ਪਾ ਦਾਂਗੇ। ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਫਿਰ।
ਹੁਣ ਇਹਨੂੰ ਥੋੜ੍ਹਾ ਭੁੰਨਣ ਲਈ ਟਾਈਮ ਲੱਗੂਗਾ ਤੇ ਆਪਾਂ ਇਹਨੂੰ ਥੋੜ੍ਹਾ ਢੱਕ ਕੇ ਰੱਖ ਦਿੰਦੇ ਹਾਂ, ਜਲਦੀ ਭੁੱਜ ਜੂਗਾ।
ਪਾਪੇ, ਅੱਜ ਤੁਸੀਂ ਉੱਠ ਕੇ ਬਾਹਰ ਗੇੜੀ ਨਹੀਂ ਕੱਢੀ, ਕੀ ਹੋ ਗਿਆ? ਐ ਕਾਹਤੋਂ ਪਏ ਹੋ?
ਉਧਰ ਜ਼ੁਕਾਮ ਬਹੁਤ ਹੋ ਗਿਆ।
ਅੱਛਾ ਜੀ।
ਇੰਨਾ ਨਜ਼ਲਾ ਹੋ ਗਿਆ, ਇੰਨੀ ਕੁ ਜਗ੍ਹਾ ਨੱਕ ਜਮਾਂ ਹੀ ਬੰਦ ਹੋ ਗਿਆ, ਸਾਹ ਵੀ ਨਹੀਂ ਆਉਂਦਾ।
ਅੱਛਾ ਜੀ।
ਨਾ ਰੋਟੀ ਖਾਧੀ ਜਾਂਦੀ ਹੈ, ਨਾ ਪਾਣੀ। ਅੱਗੇ ਤੇਰੀ ਮੈਨੂੰ ਮੰਮੀ ਕਹਿ ਦਿੰਦੀ ਸੀਗੀ, ਤੁਸੀਂ ਦਾਰੂ ਦਾ ਪੈਗ ਪੀਂਦੇ ਹੋ, ਤੁਹਾਨੂੰ ਜ਼ੁਕਾਮ ਹੋ ਗਿਆ, ਖੰਘ ਹੋ ਗਈ, ਢਿੱਡ ਵਧੀ ਜਾਂਦਾ।
ਹਾਂਜੀ।
ਹੁਣ ਤਾਂ ਦਾਰੂ ਛੱਡੀ ਨੂੰ ਵੀ 3 ਮਹੀਨੇ ਹੋ ਗਏ। ਹੁਣ ਤੇਰੀ ਮੰਮੀ ਬੋਲੀ, ਦੱਸਿਆ ਵੀ ਕੋਈ ਸਰੀਰ 'ਚ ਫਾਲਟ ਆ। ਹੁਣ ਆਪਣੇ ਤਾਂ ਦਵਾਈ ਲੈ ਜਾਣਾ, ਲੈਣ ਵਾਲਾ ਵੀ ਕੋਈ ਹੈ ਨਹੀਂ। ਤੇਰੀ ਮੰਮੀ ਹੁਣ ਮੈਡੀਕਲ ਸਟੋਰ ਤੋਂ ਲੈ ਕੇ ਆਈ ਆ।
ਅੱਛਾ ਜੀ।
ਉਹ ਦਵਾਈ ਨੇ ਬਹੁਤ ਘੱਟ ਅਸਰ ਕਰਿਆ। ਇੱਕੇ ਖੁਰਾਕ ਲਈ ਆ, ਦੇਖੋ ਕੀ ਕਰਦੀ ਆ। ਉਹ ਤੇਰਾ ਬੱਸ ਕਰਾ ਦਿੰਦਾ ਜ਼ੁਕਾਮ,
ਹੂੰ। ਹੂੰ।
ਸਾਹ ਵੀ ਲੈਣਾ ਔਖਾ। ਹਾਂ, ਗੇੜਾ ਤਾਂ ਨਹੀਂ ਕੱਢਿਆ ਆਪਾਂ ਨੇ ਕਿਉਂਕਿ ਨਜ਼ਲਾ ਬਹੁਤ ਹਵਾ ਚੱਲਦੀ ਆ।
ਹੂੰ, ਹਾਂ, ਬਹੁਤ ਚੱਲਦੀ ਆ, 2-3 ਦਿਨ ਹੋ ਗਏ ਠੰਡੀ।
ਹਾਂ, ਫੇਰ ਡਰ ਲੱਗਦਾ।
ਪਾਪੇ, ਸਿਰਹਾਣਾ ਕਿਉਂ ਰੱਖਿਆ ਫਿਰ ਪੈਰਾਂ 'ਚ?
ਇਹ ਪੁੱਤਰ ਡਾਕਟਰ ਸਾਹਿਬ ਨੇ ਦੱਸਿਆ ਸੀਗਾ, ਜਿਹੜੇ ਗੋਡਿਆਂ ਦੇ ਆਪਰੇਸ਼ਨ ਕਰਾਉਂਦੇ ਨੇ, ਵੀ ਜਦ ਪੈਣਾ ਤੁਸੀਂ ਵਿੱਚ ਸਿਰਹਾਣਾ ਰੱਖਿਓ।
ਅੱਛਾ ਜੀ।
ਆਪਣਾ ਉਰੇ ਵੀ ਸਿਰਹਾਣਾ ਰੱਖਿਆ ਹੋਇਆ, ਮੇਰੇ ਕਮਰੇ 'ਚ ਵੀ ਇੱਕ ਸਿਰਹਾਣਾ ਪਿਆ।
ਹੂੰ।
ਜਿੱਥੇ ਮੈਂ ਪੈਂਦਾ ਉੱਥੇ ਇੱਕ ਸਿਰਹਾਣਾ ਰੱਖਿਆ, ਪੈਣ ਵੇਲੇ ਲੱਤਾਂ 'ਚ ਲੈਣਾ।
ਹੋਰ ਸਾਡੇ ਗੋਡੇ ਕਿਵੇਂ ਨੇ ਹੁਣ ਤੁਹਾਡੇ?
ਗੋਡੇ ਠੀਕ ਨੇ, ਇੱਕ ਸੱਜੀ ਜਿਹੜੀ ਖੱਬੀ ਲੱਤ ਆ, ਇਹ ਮੁੜਦੀ ਤਾਂ ਇਹ ਬਹੁਤ ਆ, ਜਿੰਨੀ ਮਰਜ਼ੀ ਮੋੜ ਲਾ।
ਹਾਂਜੀ। ਹਾਂਜੀ।
ਜਦ ਤੁਰਦੇ ਜਦ ਨਹੀਂ ਮੁੜਦੀ, ਜਦ ਐਂ ਸਿੱਧੀ ਰਹਿੰਦੀ ਆ, ਕੁੱਤੇ ਦੀ ਪੂੰਛ ਵਾਂਗੂ।
ਅੱਛਾ ਜੀ। ਹੂੰ। ਹੂੰ ਹੂੰ।
ਹੈਂ, ਇਹ ਹੌਲੀ ਹੌਲੀ ਮੁੜੂ, ਵਿੱਚੋਂ ਖਾਲੀ ਆ।
ਹਾਂਜੀ। ਅੱਛਾ ਜੀ।
ਹਾਂ।
ਤੇ ਆਪਾਂ ਨੇ ਜੀ ਬਸ ਪਿਆਜ਼ ਤੇ ਲਸਣ ਇੰਨਾ ਕੋਈ ਭੁੰਨਣਾ, ਕਿਉਂਕਿ ਜ਼ਿਆਦਾ ਭੁੰਨ ਕੇ ਫਿਰ ਸੁੱਕੀ ਸਬਜ਼ੀ ਆ ਉਹਦੇ ਵਿੱਚ ਜਲ ਜਾਂਦਾ। ਹੁਣ ਆਪਾਂ ਨੇ ਮਿਰਚਾਂ ਤੇ ਟਮਾਟਰ ਪਾ ਦੇਣਾ, ਥੋੜ੍ਹਾ ਜਿਹਾ ਇਹਨਾਂ ਨੂੰ ਭੁੰਨ ਲੈਣਾ। ਨਾਲ ਹੀ ਪਾ ਦੇਣੇ ਨੇ ਆਪਾਂ ਨੇ ਇਹਦੇ ਵਿੱਚ ਮਸਾਲੇ, ਹਲਦੀ, ਗਰਮ ਮਸਾਲਾ ਜ਼ਰੂਰ ਪਾਇਓ, ਇਹਦੇ ਨਾਲ ਬਹੁਤ ਟੇਸਟੀ ਬਣਦੀ ਹੈ। ਵੈਸੇ ਆਪਾਂ ਨੇ ਜੀਰਾ ਵੀ ਪਾ ਲਿਆ ਸੀ। ਥੋੜ੍ਹੀ ਜਿਹੀ ਪਾਵਾਂਗੇ ਦੇਗੀ ਮਿਰਚ ਤੇ ਬਾਕੀ ਨਮਕ ਪਹਿਲਾਂ ਤਾਂ ਨਹੀਂ ਪਾਇਆ, ਨਹੀਂ ਹਲਦੀ ਪਾਈ ਸੀ, ਹੋਰ ਡਬਲ ਹੋ ਜਾਵੇ ਨਾ, ਕਈ ਵਾਰੀ ਹੋ ਜਾਂਦਾ।
ਪਤਾ ਨਹੀਂ। ਹੂੰ।
ਮਸਾਲਾ ਆਪਣਾ ਭੁੱਜ ਗਿਆ ਜੀ ਤੇ ਹੁਣ ਆਪਾਂ ਇਹਦੇ ਵਿੱਚ ਸੇਮ ਫਲੀ ਤੇ ਆਲੂ ਦੋਨੇ ਹੀ ਐਡ ਕਰ ਦੇਣੇ ਨੇ ਇਕੱਠੇ ਹੀ। ਤੁਹਾਡੀ ਮਰਜ਼ੀ ਹੈ, ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਵਗੈਰਾ ਨਹੀਂ ਹੈਗਾ ਤੁਸੀਂ ਇਹਨਾਂ ਨੂੰ ਤਲ ਕੇ ਵੀ ਬਣਾ ਸਕਦੇ ਹੋ, ਪਰ ਇਹ ਵੈਸੇ ਹੀ ਇੱਦਾਂ ਹੀ ਬਹੁਤ ਟੇਸਟੀ ਬਣਦੀ ਆ, ਤਲਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਕਈਆਂ ਨੂੰ ਸਵਾਦ ਦਾ ਹੁੰਦਾ ਜ਼ਿਆਦਾ, ਜਿੱਦਾਂ ਕਿ ਬੱਚੇ ਨੇ, ਤੇ ਉਹ ਤਲ ਕੇ ਵੀ ਖਾ ਸਕਦੇ ਨੇ।
ਆਪਾਂ ਨੇ ਸਾਰੇ ਮਸਾਲੇ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰਤੇ ਤੇ ਹੁਣ ਆਪਾਂ ਨੇ ਇਹਨੂੰ ਬਿਲਕੁਲ ਸਿਮ ਤੇ ਕਰਕੇ ਢੱਕ ਕੇ ਰੱਖ ਦੇਣਾ। ਆਪਾਂ ਨੂੰ ਇੰਨੀ ਕੋਈ ਜਲਦੀ ਨਹੀਂ ਹੈਗੀ। ਜਿੰਨੀ ਸਵਾਦ ਚੀਜ਼ ਗੈਸ ਸਿਮ ਕਰਕੇ ਤੇ ਚੁੱਲ੍ਹੇ ਦੇ ਵਿੱਚ ਅੱਗ ਘੱਟ ਹੋਵੇ ਉਹ ਬਣਦੀ ਆ, ਉਨੀ ਤੇਜ਼ ਜਦੋਂ ਆਪਾਂ ਅੱਗ ਕਰ ਲੈਂਦੇ ਆ ਉਹਦੇ ਕਾਫੀ ਸਾਰੇ ਤੱਤ ਵੀ ਸੜ ਜਾਂਦੇ ਨੇ। ਤੇ ਹਮੇਸ਼ਾ ਹੀ ਸਬਜ਼ੀ ਅਸੀਂ ਤਾਂ ਮੈਂ ਵੀ ਮਹਿਕ ਵੀ ਅਸੀਂ ਤੜਕਾ ਲਾ ਕੇ ਟਾਈਮ ਤੋਂ ਪਹਿਲਾਂ ਹੀ ਰੱਖ ਦਿੰਦੇ ਹੁੰਦੇ ਆ ਤੇ ਹੌਲੀ ਹੌਲੀ ਸਲੋ ਸਲੋ ਬਣਦੀ ਰਹਿੰਦੀ ਆ। ਤੇ ਹੁਣ ਆਪਾਂ ਮਿਲਾਂਗੇ ਸਬਜ਼ੀ ਜਦੋਂ ਬਣ ਗਈ ਉਦੋਂ। ਤੇ ਜੀ ਸਬਜ਼ੀ ਆਪਣੀ ਬਣ ਗਈ ਤਕਰੀਬਨ, ਧਨੀਆ ਆਪਾਂ ਨੇ ਐਡ ਕਰ ਦਿੱਤਾ ਇਹਦੇ ਵਿੱਚ। ਰਾਜ ਦੇ ਚਲੇ ਗਿਆ ਸੀ ਉੱਪਰ, ਇਸ ਕਰਕੇ ਫਿਰ ਮੈਂ ਕਿਹਾ ਤੇ ਚਲੋ ਆਪਾਂ ਸਬਜ਼ੀ ਦੀ ਦਿੱਖ ਦਿਖਾ ਦਿੰਦੇ ਹਾਂ ਕਿੱਦਾਂ ਦੀ ਲੱਗ ਰਹੀ ਆ। ਦੇਖਣ ਨੂੰ ਤਾਂ ਬੜੀ ਵਧੀਆ ਲੱਗ ਰਹੀ ਹੈ, ਬਾਕੀ ਟੇਸਟ ਕਰਕੇ ਪਤਾ ਚੱਲੂਗਾ। ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਿੰਦੇ ਹਾਂ ਤੇ ਗੈਸ ਕਰ ਦਿੰਦੇ ਹਾਂ ਆਪਾਂ ਆਫ। ਤੇ ਬਾਕੀ ਆਪਾਂ ਹੁਣ ਮਿਲਾਂਗੇ ਖਾਣ ਟਾਈਮ। ਬਾਹਰ ਬਹੁਤ ਜ਼ਿਆਦਾ ਹਵਾ ਚੱਲ ਰਹੀ ਆ, ਦੇਖ ਸਕਦੇ ਹੋ ਤੁਸੀਂ ਕੱਪੜੇ ਪਾਏ ਹੋਏ ਨੇ ਕਿੱਦਾਂ ਇੱਧਰ ਉੱਧਰ ਚੱਕ ਕੇ ਮਾਰ ਰਹੀ ਆ ਹਵਾ। ਕਾਫੀ ਦਿਨਾਂ ਤੋਂ ਬਹੁਤ ਜ਼ਿਆਦਾ ਹਵਾ ਚੱਲ ਰਹੀ ਹੈ ਤੇ ਬਾਹਰ ਨਿਕਲੋ ਤਾਂ ਬਹੁਤ ਤੇਜ਼ ਹਵਾ ਲੱਗਦੀ ਹੈ। ਸਵੇਰੇ ਸਵੇਰ ਸ਼ਾਮ ਤਾਂ ਠੰਡ ਵੀ ਲੱਗਦੀ ਆ ਤੇ ਦਿਨੇ ਵੈਸੇ ਬਹੁਤ ਗਰਮੀ ਹੋ ਜਾਂਦੀ। ਤੇ ਲਓ ਜੀ ਰੋਟੀ ਆਪਣੀ ਬਣ ਕੇ ਆ ਗਈ ਤੇ ਸਬਜ਼ੀ ਹੁਣ ਰਾਜਦੀਪ ਦੇ ਪਾਪਾ ਖਾ ਕੇ ਦੱਸਣਗੇ ਕਿੱਦਾਂ ਦੀ ਬਣੀ ਆ। ਉੱਧਰ ਤੁਹਾਡਾ ਫੋਨ ਆ ਗਿਆ, ਚਲੋ ਬਾਅਦ ਚ ਦੇਖਾਂਗੇ ਕੌਣ ਆ। ਪ੍ਰਸ਼ਾਦਾ ਛਕੋ।
ਵਾਹਿਗੁਰੂ ਜੀ।
ਕਿੱਦਾਂ ਲੱਗੇ? ਹੁਣ ਕਹਿ ਦੇਣਾ ਮੈਂ ਤਾਂ ਬਿਮਾਰ ਆ, ਮੈਨੂੰ ਤਾਂ ਟੇਸਟ ਨਹੀਂ ਪਤਾ ਲੱਗਦਾ।
ਦਰਅਸਲ ਜ਼ੁਕਾਮ ਹੋਏ ਕਰਕੇ ਕਿ ਨਾ ਟੇਸਟ ਦਾ ਘੱਟ ਪਤਾ ਲੱਗਦਾ। ਦੇਖਣ ਨੂੰ ਬਹੁਤ ਵਧੀਆ ਸਵਾਦ ਹੁੰਦੀ ਹੈ, ਬਹੁਤ ਸਵਾਦ ਆ।
ਮੈਂ ਖਾ ਕੇ ਦੇਖੀ, ਮੈਨੂੰ ਤਾਂ ਸਵਾਦ ਲੱਗੀ ਬਹੁਤ ਜ਼ਿਆਦਾ।
ਇਹ ਆਪਣੇ ਤਾਂ ਉਰੇ ਅਸੀਂ ਨਾ ਸਾਡੀ ਦਾਦੀ ਨੇ ਨਾ ਸਾਡੀ ਮਾਂ ਨੇ ਬੀਬੀ ਨੇ ਆਪਾਂ ਨੇ ਕਦੇ ਨਹੀਂ ਬਣਾਈ।
ਆਪਣੇ ਬਣਾਈ ਹੋਈ ਨਹੀਂ ਕਦੇ ਆਪਾਂ ਨੇ। ਮੈਂ ਅਲਵਰ ਖਾਧੀ ਹੋਈ ਆ ਬਸ।
ਇਹ ਜਦ ਅਸੀਂ ਅਲਵਰ 1985 ਮਾਰਚ 'ਚ ਗਏ 310 ਮੀਡੀਅਮ 'ਚ, ਜਦ ਉਹਦੇ ਬੋਰੀਆਂ ਦੀ ਬੋਰੀਆਂ ਭਰ ਕੇ ਆਉਂਦੀ ਸੀ।
ਉੱਥੇ ਤਾਂ ਖਾਧੀ ਹੈ ਮੈਂ ਲੰਗਰ ਦੇ ਵਿੱਚ।
ਆਪਾਂ ਤਾਂ ਉਹਦੇ ਬੜੀ ਸਮਾਰ ਕੇ ਕੱਟਦੇ ਅਸੀਂ ਤਾਂ ਨਾ ਮੂਹਰਿਓਂ ਨਾ ਮਗਰੋਂ ਨਾ ਫੜੀਆਂ ਫੜ ਕੇ ਕੱਟਣ ਤੱਕ ਹੁੰਦਾ ਸੀ ਨਾ।
ਫਿਰ ਉਹ ਇੰਨੇ ਵਿਚਾਰੇ ਕਿੰਨੀ ਕੁ ਕੱਟੀ ਜਾਣ। ਆਹ ਫਿਰ ਉਹੀ ਆ ਨਾ, ਕਿੰਨਾ ਕੁ ਕੱਟਣਾ।
ਫਿਰ 1985 86 87 88 ਚ ਤਾਲਮੇਟ ਖਾਧੀ ਆ। ਉਹ ਖਮਨੀ ਐਮਪੀ ਚ ਆਉਂਦਾ, ਖਮਨੀ ਮੱਧ ਪ੍ਰਦੇਸ਼ ਚ ਹੈ ਨਹੀਂ, ਸਟੇਟ ਵਾਈਜ਼ ਚੱਲਦੀਆਂ ਨੇ।
ਮਿਲਟਰੀ 'ਚ ਤਾਂ ਚਲੋ ਚੱਲਦੀਆਂ ਹੀ ਨੇ, ਮਿਲਟਰੀ 'ਚ ਤਾਂ ਚੱਲਦੀਆਂ ਨੇ।
ਗੁੱਡ ਸਵਾਦ ਆ ਬਹੁਤ ਵਧੀਆ ਔਰ ਲਾਜਵਾਬ ਆ। ਕਹੇ ਤਾਂ ਕਹੇ ਤਾਂ ਜ਼ੁਕਾਮ ਕਰਕੇ ਇੰਨਾ ਨਹੀਂ ਪਤਾ ਲੱਗਦਾ। ਉਹ ਮੈਂ ਕਿਹਾ ਤੋਤੀ ਆਇਆ ਲੱਗਦਾ ਜਾਈ ਕਿਰਾ।
ਬਾਹਰ ਵੀ ਕੋਈ ਬੈਲ ਹੋ ਗਈ, ਆ ਗਿਆ। ਉਹ ਬਸ ਕਾ ਹੀ ਵੀਰੇ ਆਉਂਦੇ ਆ। ਚਲੋ ਓਕੇ ਜੀ, ਇੰਨੀ ਆਪਣੀ ਵੀਡੀਓ ਸੀਗੀ, ਇੱਥੇ ਆਪਾਂ ਵੀਡੀਓ the and ਕਰਦੇ ਹਾਂ।
ਓਕੇ, ਹਾਂ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਪਿਆਰ ਭਰੀ ਸਤਿ ਸ਼੍ਰੀ ਅਕਾਲ।